ਸਾਹਿਬ ਪਹੁੰਚੇ ਨੇ, ਸ਼ੇਰੋਵਾਲੀਆ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਤੁਸੀਂ ਵੀ ਗਰਾਊਂਡ ਤੇ ਪਹੁੰਚੇ ਹੋ, ਕੀ ਕਹਿਣਾ ਜੀ? ਰਾਜ ਸਭਾ ਮੈਂਬਰ ਵੀ ਪਹੁੰਚੇ ਆ।
ਦੇਖੋ, ਸੰਤ ਮਹਾਂਪੁਰਸ਼ ਬਹੁਤ ਵੱਡੀ ਸਾਡੀ ਕਿਰਪਾ ਇਹਨਾਂ ਦੀ। ਇਹ ਰਾਜ ਸਭਾ ਮੈਂਬਰ ਇੱਕ ਸਾਂਝੇ ਸਾਰਿਆਂ ਦੇ, ਤੇ ਜਿਹੜੀ ਸੇਵਾ ਇਹਨਾਂ ਦੀ ਪਿਛਲੇ ਜਿੱਦਾਂ ਦਾ ਫਲੱਡ ਆਇਆ ਉਦੋਂ ਦੇ ਸੁਲਤਾਨਪੁਰ ਏਰੀਏ 'ਚ ਤਕੜੇ ਹੋ ਕੇ ਲੋਕਾਂ ਨੂੰ ਰਾਹਤ ਦੇ ਰਹੇ ਆ। ਤੇ ਮੈਂ ਸਮਝਦਾ ਜਿਹੜਾ ਅੱਜ ਸਾਡੇ ਇੱਥੇ ਆ ਢਾਹ ਲੱਗ ਰਹੀ ਸੀ ਮੰਡਾਲਾ ਛੰਨਾ ਦੇ ਵਿੱਚ, ਦੇਖੋ ਜਿੱਥੇ ਪ੍ਰਸ਼ਾਸਨ ਵੀ ਕੰਮ ਕਰ ਰਿਹਾ, ਜਿਹੜਾ ਸਰਕਾਰ ਅਫਸਰ ਸਰਕਾਰ ਦੇ, ਉੱਥੇ ਬਾਬਾ ਜੀ ਨੇ ਵੀ ਆਪਣਾ ਯੋਗਦਾਨ ਪਾਇਆ। ਮੈਂ ਇਹਨਾਂ ਦਾ ਧੰਨਵਾਦੀ ਹਾਂ, ਕਿਉਂਕਿ ਇਹਨਾਂ ਦੀ ਸੰਗਤ ਆਈ ਆ। ਦੇਖੋ, ਜਿੱਥੇ ਸੰਗਤ ਆ ਜਾਵੇ, ਮਹਾਂਪੁਰਸ਼ ਆ ਜਾਣ, ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ।
ਤੁਸੀਂ ਇੱਕ ਗੱਲ ਕੀਤੀ ਕਿ ਇਹ ਸਾਂਝੇ, ਇਹ ਪਹਿਲੀ ਆਪੋਜੀਸ਼ਨ ਪਾਰਟੀ ਹੈ ਜਿਹੜੀ ਕਹਿ ਰਹੀ ਕਿ ਸਾਂਝੇ, ਕਿਉਂਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਆ, ਤਾਂ ਤੁਸੀਂ ਕਹੇ ਸਾਰੀਆਂ ਪਾਰਟੀਆਂ ਦੇ ਸਾਂਝੇ, ਇਹ ਕਿਉਂ?
ਰਾਜ ਸਭਾ ਮੈਂਬਰ ਕਿਸੇ ਪਾਸਿਓਂ ਵੀ ਹੋਣਾ ਕੋਈ ਗੁਨਾਹ ਨਹੀਂ, ਕੋਈ ਗੁਨਾਹ ਨਹੀਂ, ਪਰ ਸਮਾਜ ਸੇਵੀ ਬਾਬਾ ਸੰਤ ਮਹਾਂਪੁਰਸ਼ ਹੈ, ਇਹ ਪਰਮਾਤਮਾ ਨਾਲ ਜੁੜੇ ਹੋਏ ਆ ਤੇ ਸਾਂਝੀ ਵਾਰਤਾ ਦਾ ਉਪਦੇਸ਼ ਦਿੰਦੇ ਆ ਤੇ ਸਾਰਿਆਂ ਨੂੰ ਪਿਆਰ ਕਰਦੇ ਆ, ਸਾਰਿਆਂ ਨੂੰ ਸਤਿਕਾਰ ਦਿੰਦੇ ਆ, ਤੇ ਸਾਡਾ ਵੀ ਫਰਜ਼ ਬਣਦਾ ਇਹਨਾਂ ਦੇ ਚਰਨਾਂ ਨੂੰ ਪ੍ਰਣਾਮ ਕਰਨਾ।
ਠੀਕ। ਚਲੋ ਜੀ, ਰਾਜ ਸਭਾ ਮੈਂਬਰ ਜੀ ਤੇ ਆਪੋਜੀਸ਼ਨ ਦੇ ਆਪਣੇ ਸ਼ੇਰੋਵਾਲੀਆ ਸਾਹਿਬ, ਹਲਕਾ ਵਿਧਾਇਕ ਸਾਹਕੋਟ ਤੋਂ ਪਹੁੰਚੇ ਇੱਥੇ। ਔਰ